ਦੀਵਾਨ todar mal ਹੋਰਾਂ ਦੀ ਜੋ ਹਵੇਲੀ, ਜਹਾਜ਼ ਹਵੇਲੀ ਜਿਹਨੂੰ ਕਿਹਾ ਜਾਂਦਾ ਹੈ, ਉਸ ਨੂੰ ਉਹੀ ਪੁਰਾਤਨ ਦਿੱਖ ਦੇਣ ਦੇ ਵਾਸਤੇ ਇੱਕ ਪਰਿਵਾਰ ਨੇ ਇਸ ਦਾ ਜ਼ਿੰਮਾ ਲਿਆ।
ਮੈਂ ਕਿ ਜਨਤਕ ਪਟੀਸ਼ਨ ਲਾਈ ਸੀ ਕਿ ਇਸ ਹਵੇਲੀ ਦੀ ਸੰਭਾਲ ਵਾਸਤੇ ਕੁਛ ਉਦਮ ਕਰਨ ਵਾਸਤੇ ਉਹਨਾਂ ਨੂੰ ਕਿਹਾ ਜਾਵੇ, ਕਿਉਂਕਿ ਪ੍ਰੋਟੈਕਟਡ ਮਾਨੂਮੈਂਟ ਹੈ, ਇਹ ਵਿਰਾਸਤੀ ਇਮਾਰਤ ਘੋਸ਼ਿਤ ਕੀਤੀ ਜਾ ਚੁੱਕੀ ਹੈ। ਇਹਨੂੰ ਸੰਭਾਲਣਾ ਵੀ ਸਾਡਾ ਸਰਕਾਰ ਦਾ ਔਰ ਐਸਜੀਪੀਸੀ ਦੋਨਾਂ ਦਾ ਫਰਜ਼ ਬਣਦਾ।
ਕੋਈ ਪ੍ਰੋਬਲਮ ਨਹੀਂ ਸਾਨੂੰ ਖਰਚੇ ਦੀ, ਚਾਹੇ ਉੱਤੇ 50 ਕਰੋੜ ਰੁਪਈਆ ਵੀ ਇਹ ਕਹਿ ਦੇਣ ਤਾਂ 50 ਕਰੋੜ ਰੁਪਈਆ ਵੀ ਲੱਗ ਜੂਗਾ।
ਜਿਨ੍ਹਾਂ ਨੂੰ ਮੈਂ ਜਾਣਦਾ ਨਹੀਂ ਹੈਗਾ, ਉਹਨਾਂ 'ਤੇ ਮੈਂ ਵਿਸ਼ਵਾਸ ਕਰਕੇ ਖੁੱਲ੍ਹ ਕੇ ਗੱਲ ਵੀ ਨਹੀਂ ਕਰ ਸਕਦਾ। ਦੂਸਰੀ ਧਿਰ ਨਾਲ ਬੈਠਣਾ ਹੀ ਵਿਕ ਜਾਣਾ ਕਿਹਾ ਜਾਂਦਾ।
ਜੀ।
ਸੋ ਬੈਠਣਾ ਮੁਸ਼ਕਿਲ ਸੀ। ਪੈਸਾ ਕੌਣ ਖਰਚੇਗਾ, ਇਸ ਵਾਸਤੇ ਕੋਈ ਤਿਆਰ ਨਹੀਂ ਸੀ, ਜਾਂ ਉਹਨਾਂ ਦੀ ਸਮਰੱਥਾ ਨਹੀਂ ਸੀ ਐਸਜੀਪੀਸੀ ਦੀ, ਇਹ ਉਹ ਜਾਣਦੇ ਨੇ।
ਫਾਊਂਡੇਸ਼ਨ ਸਾਡੇ ਇੱਕ ਪਰਿਵਾਰ ਹੈ ਵੀ ਜਿਹਦੇ ਵਿੱਚ 30 31 ਇੱਕ ਪਰਿਵਾਰ ਸ਼ਾਮਲ ਹੈਗੇ ਆ।
ਇਹੀ ਸਾਰਿਆਂ ਦੀ ਸਮਝ ਬਣੀ ਕਿ ਕੋਈ ਟਕਰਾਅ ਵਾਲੀ ਤਾਂ ਗੱਲ ਨਹੀਂ। ਮੈਂ ਵੀ ਚਾਹੁੰਦਾ ਜਲਦੀ ਤੋਂ ਜਲਦੀ ਬਣੇ, ਸਰਕਾਰ ਚਾਹੁੰਦੀ ਹੈ, ਐਸਜੀਪੀਸੀ ਚਾਹੁੰਦੀ ਹੈ, ਉਹਨਾਂ ਨੂੰ ਪੈਸੇ ਧੇਲੇ ਦੀ ਪ੍ਰੋਬਲਮ ਹੈ, ਵੱਖਰੀ ਗੱਲ ਹੈ।
ਕਦੇ ਵੀ ਤੁਹਾਨੂੰ ਇਹ ਸਾਡਾ ਸੁਨੇਹਾ ਨਹੀਂ ਮਿਲੂਗਾ ਵੀ ਦੀਵਾਨ todar mal ਵਿਰਾਸਤੀ ਫਾਊਂਡੇਸ਼ਨ ਪੰਜਾਬ ਤੋਂ ਕਿਸੇ ਨੇ ਰੁਪਈਆ ਇੱਥੋਂ ਲੈਤਾ ਹੈ ਜਾਂ ਵਿਦੇਸ਼ ਚੋਂ ਲੈਤਾ ਹੈ। ਕੋਲੇ ਜੀਵਾ ਪਿੰਡ ਜਗਰਾਉਂ ਤੋਂ ਅਰਜਨ ਸਿੰਘ ਗਰੇਵਾਲ ਆਇਆ, ਉਹਨੇ ਆ ਕੇ ਸਾਨੂੰ ਬੇਨਤੀ ਕੀਤੀ ਵੀ ਮੈਂ ਨਾ ਕੁਛ ਪੈਸੇ ਆ ਮੇਰੇ ਕੋਲੇ ਵੀ ਮੈਂ ਹਵੇਲੀ ਨੂੰ ਦੇਣਾ ਚਾਹੁੰਦਾ। ਤੇ ਉਹਨਾਂ ਨੂੰ ਮੈਂ ਬੇਨਤੀ ਕੀਤੀ ਵੀ ਸਾਡਾ ਇੱਕ ਮਤਾ ਨਿਯਮ ਹੈ ਵੀ ਅਸੀਂ ਪੈਸਾ ਨਹੀਂ ਲੈਣਾ, ਸਾਨੂੰ ਕੋਈ ਪੈਸੇ ਦੀ ਲੋੜ ਨਹੀਂ, ਸਾਨੂੰ ਤਾਂ ਵਿਦੇਸ਼ੀਆਂ ਦੇ, ਇੱਥੋਂ ਦੇ ਆਪਣੇ ਭਾਰਤ ਦੇ, ਇੰਡੀਆ ਦੇ ਲੋਕਾਂ ਦਾ ਤੇ ਅਰੋੜਾ ਸਾਹਿਬ ਵਰਗੇ ਸੱਜਣਾਂ ਦਾ ਆਸ਼ੀਰਵਾਦ ਚਾਹੀਦਾ।
ਇਹਦੀ ਪੁਰਾਤਨ ਦਿੱਖ ਜਿਹੜੀ ਹੈ, ਮੇਰਾ ਨਹੀਂ ਖਿਆਲ ਕਿਸੇ ਨੂੰ ਪਤਾ ਹੋਊਗਾ ਕਿ ਕਿਵੇਂ ਦੀ ਹਵੇਲੀ ਹੋਊਗੀ। ਤੁਹਾਡੇ ਤੱਕ ਉਹ ਪਹੁੰਚੀ ਹੈ?
ਇਹਦੀਆਂ ਨੀਹਾਂ ਬਹੁਤ ਕੁਝ ਦੱਸ ਦੇਣਗੀਆਂ, ਕਿਉਂਕਿ ਅੱਜ ਦੇਖੋ ਟੈਕਨੋਲੋਜੀ ਕਿੱਥੇ ਪਹੁੰਚ ਚੁੱਕੀ ਹੈ ਤੇ ਨੀਹਾਂ ਦਰਸਾ ਦੇਣਗੀਆਂ ਵੀ ਇਹ ਹੈ ਕੀ ਸੀ, ਕਿਸ ਤਰ੍ਹਾਂ ਦਾ ਢਾਂਚਾ ਸੀ ਇਹਦਾ।
ਗੱਲਾਂ ਇਹ ਵੀ ਚੱਲਦੀਆਂ ਰਹੀਆਂ ਕਿ ਜਿਹੜੀ ਉਹ ਜਗ੍ਹਾ ਹੈਗੀ ਆ ਜਿਸ ਨੂੰ todar mal ਦੀ ਹਵੇਲੀ ਕਿਹਾ ਜਾਂਦਾ ਹੈ, ਉਹ ਅਸਲ ਦੇ ਵਿੱਚ ਉਹ ਹਵੇਲੀ ਹੈ ਹੀ ਨਹੀਂ।
ਕਿਉਂਕਿ ਇਹ ਚੀਜ਼ਾਂ ਆਪਣੀਆਂ ਬਹੁਤ ਗਵਾਚ ਗਈਆਂ। ਪਾਕਿਸਤਾਨ 'ਚ ਅੱਜ ਆਪਣੇ ਸੰਸਥਾਵਾਂ 'ਚ ਬਹੁਤ ਮੁਸਲਮਾਨ ਲੋਕ ਰਹਿੰਦੇ ਆ, ਉਹ ਆਪਾਂ ਇਹ ਥੋੜ੍ਹਾ ਕਹਿ ਸਕਦੇ ਹਾਂ ਵੀ ਇਹ ਮੁਸਲਮਾਨਾਂ ਦੀ ਹੁੰਦੀ। ਉਹ ਹਮਲੇ ਹੋਏ ਆ, ਪਰ ਇਹ ਹਵੇਲੀ ਨੂੰ ਕੋਈ ਵੀ ਕਿਸੇ ਨੇ ਉਹ ਨਹੀਂ ਪਹੁੰਚਾਇਆ, ਨਹੀਂ ਤਾਂ ਇਹ ਵੀ ਹਵੇਲੀ ਨੇ ਖਤਮ ਹੋ ਜਾਣਾ ਸੀ ਜੇ ਕੋਈ ਇਸ ਤਰ੍ਹਾਂ ਦੀ ਹੁੰਦੀ। ਸਭ ਤੋਂ ਵੱਡਾ ਤੱਥ ਇਹ ਹੈ। ਸਾਡੇ ਵੱਡੇ ਭਾਗ ਨੇ ਵੀ ਅਸੀਂ ਨਾ ਵਿਚੋਲਕੀ ਦਾ ਕਾਰਜ ਕੀਤਾ ਹੈ। ਅਸੀਂ ਕੋਈ ਪਾਰਟੀ ਨਹੀਂ ਦਿੱਤੀ।
ਲੋਕ ਇਹ ਵੀ ਸਮਝਣਾ ਚਾਹੁਣਗੇ ਕਿ ਲੋਕ ਜਾ ਕੇ ਮੱਥਾ ਟੇਕਿਆ ਕਰਨਗੇ।
ਅਸੀਂ ਉਹਨੂੰ ਧਾਰਮਿਕ ਰੰਗਤ ਨਹੀਂ ਦੇਣਾ ਚਾਹੁੰਦੇ, ਸਾਡਾ ਆਪਦਾ ਵਿਚਾਰ ਹੈ। ਅਸੀਂ ਉਹਨੂੰ ਮਨੁੱਖੀ ਅਧਿਕਾਰਾਂ ਦੀ ਰੰਗਤ ਦੇਣਾ ਚਾਹੁੰਦੇ ਹਾਂ। ਕੋਸ਼ਿਸ਼ ਕਰਾਂਗੇ ਜਿੰਨਾ ਵੀ ਸਾਤੋਂ ਹੋ ਸਕਿਆ। ਦੇਖੋ, ਅਸੀਂ ਮਤਲਬ ਕਿ ਇੱਕ ਗੁਰੂ ਸਾਹਿਬ ਦੇ ਨਿਮਾਣੇ ਜਿਹੇ ਸਿੱਖ ਹੈਗੇ ਆ ਤੇ ਅਸੀਂ ਕਿਸੇ ਚੀਜ਼ ਤੇ ਕੋਈ ਆਪਣਾ ਦਬਦਬਾ ਨਹੀਂ ਬਣਾਉਣਾ ਚਾਹੁੰਦੇ, ਜਾਂ ਅਸੀਂ ਮੈਂ ਤੋਂ ਬਹੁਤ ਦੂਰ ਹਾਂ।
ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੁਰ। ਸਿੱਖ ਇਤਿਹਾਸ ਦੇ ਵਿੱਚ ਇੱਕ ਮਿਸਾਲ ਜਿਹੜੀ ਵਾਪਰੀ, ਉਹ ਲਾਮਿਸਾਲ ਹੈ, ਹੋਰ ਕਿਸੇ ਵੀ ਕਦੇ ਇਤਿਹਾਸ 'ਚ ਨਹੀਂ ਮਿਲਦੀ ਕਿ ਦੀਵਾਨ todar mal ਹੋਰਾਂ ਨੇ ਉਸ ਵੇਲੇ ਸਭ ਤੋਂ ਮਹਿੰਗੀ ਜ਼ਮੀਨ ਖਰੀਦ ਕੇ chote sahibzade ਔਰ ਮਾਤਾ ਗੁਜਰੀ ਜੀ ਦੀਆਂ ਦੇਹਾਂ ਦਾ ਅੰਤਿਮ ਸੰਸਕਾਰ ਕੀਤਾ। ਪਰ ਜਦੋਂ ਇਹ ਚਰਚਾ ਸੋਸ਼ਲ ਮੀਡੀਆ ਤੇ ਚੱਲਦੀ ਸੀ, ਮੀਡੀਆ ਦੇ ਰਾਹੀਂ ਜਾਂ ਬਹੁਤ ਸਾਰੇ ਲੋਕ ਆਪਣੇ ਪੱਧਰ ਤੇ, ਕਿ ਜਿਹੜੀ ਦੀਵਾਨ todar mal ਦੀ ਹਵੇਲੀ ਉਹਦੀ ਸਾਂਭ ਸੰਭਾਲ ਨਹੀਂ ਹੋ ਰਹੀ, ਇਸ ਗੱਲ ਦਾ ਇਤਰਾਜ਼ ਵੀ ਹੁੰਦਾ ਰਿਹਾ ਔਰ ਬਹੁਤ ਸਾਰੇ ਲੋਕ ਸਵਾਲ ਵੀ ਕਰਦੇ ਰਹੇ ਕਿ ਕਿਉਂ ਨਹੀਂ ਹੋ ਰਹੀ। ਤੇ ਇਹਦੇ ਨਾਲ ਨਾਲ ਗੱਲ ਇਹ ਵੀ ਹੈ ਕਿ ਬਹੁਤ ਸਾਰੀਆਂ ਇਤਿਹਾਸਕ ਥਾਵਾਂ ਅਜਿਹੀਆਂ ਸੀ ਜਿਨ੍ਹਾਂ ਨੂੰ ਰੈਨੋਵੇਟ ਕੀਤਾ ਗਿਆ, ਬਦਲਿਆ ਗਿਆ ਜਾਂ ਨਹੀਂ ਬਦਲਿਆ ਗਿਆ, ਜਾਂ ਉਹਨਾਂ ਦੀ ਦਿੱਖ ਨੂੰ ਨਵਾਂ ਬਣਾਉਣ ਵਾਸਤੇ ਉਹ ਸਾਰਾ ਕੁਝ ਹੋਇਆ, ਉਹਦੇ ਤੇ ਵੀ ਇਤਰਾਜ਼ ਹੁੰਦੇ ਰਹੇ ਕਿ ਇਹਨਾਂ ਇਤਿਹਾਸਕ ਥਾਵਾਂ ਨੂੰ ਬਦਲਿਆ ਨਹੀਂ ਜਾਣਾ ਚਾਹੀਦਾ ਸੀ, ਕਿ ਜਿਹੜੀਆਂ ਪੁਰਾਣੀਆਂ ਇਤਿਹਾਸਕ ਥਾਵਾਂ ਸੀ ਉਹ ਲੋਕ ਉਸੇ ਤਰੀਕੇ ਨਾਲ ਹੀ ਦੇਖਦੇ ਜਿਵੇਂ ਸੀਗੀਆਂ ਉਵੇਂ ਹੀ। ਪਰ ਸਮਾਂ ਬਦਲਦਾ, ਸਮੇਂ ਦੇ ਨਾਲ ਨਾਲ ਉਹ ਚੀਜ਼ਾਂ ਪੁਰਾਣੀਆਂ ਹੁੰਦੀਆਂ, ਤਾਂ ਮੌਕੇ ਮੌਕੇ ਤੇ ਫੈਸਲੇ ਹੁੰਦੇ ਰਹਿੰਦੇ ਆ। ਹੁਣ ਦੀਵਾਨ todar mal ਹੋਰਾਂ ਦੀ ਜੋ ਹਵੇਲੀ, ਜਹਾਜ਼ ਹਵੇਲੀ ਜਿਹਨੂੰ ਕਿਹਾ ਜਾਂਦਾ ਹੈ, ਉਸ ਨੂੰ ਉਹੀ ਪੁਰਾਤਨ ਦਿੱਖ ਦੇਣ ਦੇ ਵਾਸਤੇ ਇੱਕ ਪਰਿਵਾਰ ਨੇ ਇਸ ਦਾ ਜ਼ਿੰਮਾ ਲਿਆ। ਜ਼ਿੰਮਾ ਲਿਆ ਕੋਰਟ ਦੇ ਵਿੱਚੋਂ ਜਦੋਂ ਇਹ ਕੇਸ ਜਿਹੜਾ ਹੈ ਸਹਿਮਤੀ ਨਾਲ ਇਹ ਪਾਸ ਹੋ ਜਾਂਦਾ ਹੈ, ਹਾਈ ਕੋਰਟ ਫੈਸਲਾ ਕਰ ਦਿੰਦਾ ਹੈ ਕਿ ਇੱਥੇ ਤੁਸੀਂ ਕੰਸਟਰਕਸ਼ਨ ਕਰ ਸਕਦੇ ਹੋ। ਕੀ ਸੀ ਪੂਰਾ ਮਾਮਲਾ, ਇਹ ਵੀ ਸਮਝਾਂਗੇ, ਕਿਵੇਂ ਇਹ ਸਾਰਾ ਕੁਝ ਹੋਏਗਾ ਇਹ ਵੀ ਸਮਝਾਂਗੇ। ਸਰ, ਬਹੁਤ ਬਹੁਤ ਸਵਾਗਤ ਜੀ, ਧੰਨਵਾਦ ਤੁਸੀਂ ਸਮਾਂ ਕੱਢ ਰਹੇ ਹੋ। ਵਕੀਲ ਸਾਹਿਬ, ਸਭ ਤੋਂ ਪਹਿਲਾਂ ਤਾਂ ਇਹ ਕਿ ਇਹ ਕੇਸ ਕੀ ਸੀ, ਕਿਉਂ ਕਾਨੂੰਨੀ ਅੜਚਨ ਸੀ ਔਰ ਇਸ ਕਾਨੂੰਨੀ ਅੜਚਨ ਦੇ ਵਿੱਚੋਂ ਕੀ ਕੁਝ ਹੋਇਆ ਔਰ ਇਹ ਸਾਰੀ ਹਟੀ ਕਿਵੇਂ?
ਕਿਉਂਕਿ ਕਾਨੂੰਨੀ ਅੜਚਨਾਂ ਦੀ ਮੈਨੂੰ ਲੱਗਦਾ ਨਹੀਂ ਕੋਈ ਐਸੀ ਗੱਲ ਸੀਗੀ।
ਜੀ।
ਪਟੀਸ਼ਨ ਪਾਈ ਸੀ ਮੈਂ ਕਿ ਸਰਕਾਰ ਔਰ SGPC ਨੂੰ ਹਦਾਇਤ ਕੀਤੀ ਜਾਵੇ ਕਿ todar mal ਦੀ ਹਵੇਲੀ ਨੂੰ ਇਹ ਸੁਰੱਖਿਅਤ ਕਰਨ ਵਾਸਤੇ, ਪ੍ਰੀਜ਼ਰਵ ਕਰਨ ਵਾਸਤੇ ਕੋਸ਼ਿਸ਼ ਕਰਨ।
ਜੀ।
ਇਸ ਦੇ ਵਿੱਚ ਕੋਈ ਅੜਿੱਕੇ ਵਾਲੀ ਕੋਈ ਗੱਲ ਨਹੀਂ ਸੀ। ਅੜਿੱਕਾ ਸਮਝ ਲੈ ਗਿਆ ਕਿਉਂਕਿ
ਇਸ 'ਚ ਪਾਰਟੀ ਸਰਕਾਰ ਸੀ? ਪਾਰਟੀ
ਸਰਕਾਰ ਪਾਰਟੀ ਸੀ, SGPC party ਸੀ।
SGPC party ਸੀ।
ਮੈਂ ਕਿ ਜਨਹਿਤ ਪਟੀਸ਼ਨ ਲਾਈ ਸੀ ਕਿ ਇਸ ਹਵੇਲੀ ਦੀ ਸੰਭਾਲ ਵਾਸਤੇ ਕੁਛ ਉੱਦਮ ਕਰਨ ਵਾਸਤੇ ਇਹਨਾਂ ਨੂੰ ਕਿਹਾ ਜਾਵੇ, ਕਿਉਂਕਿ ਪ੍ਰੋਟੈਕਟਡ ਮਾਨੂਮੈਂਟ ਹੈ, ਇਹ ਵਿਰਾਸਤੀ ਇਮਾਰਤ ਘੋਸ਼ਿਤ ਕੀਤੀ ਜਾ ਚੁੱਕੀ ਹੈ। ਇਹਨੂੰ ਸੰਭਾਲਣਾ ਵੀ ਸਾਡਾ ਸਰਕਾਰ ਦਾ ਔਰ SGPC ਦੋਨਾਂ ਦਾ ਫਰਜ਼ ਬਣਦਾ।
ਸਹਿਮਤੀ ਕਿਸ ਤਰੀਕੇ ਬਣਦੀ ਹੈ ਫਿਰ SGPC?
ਮੇਰੀ ਸਮਝ ਇਹ ਸੀ ਕਿ ਪੈਸਾ ਕੌਣ ਖਰਚੇਗਾ, ਇਸ ਵਾਸਤੇ ਕੋਈ ਤਿਆਰ ਨਹੀਂ ਸੀ ਜਾਂ ਉਹਨਾਂ ਦੀ ਸਮਰੱਥਾ ਨਹੀਂ ਸੀ SGPC ਦੀ, ਇਹ ਉਹ ਜਾਣਦੇ ਨੇ। ਪਰ ਇੱਕ ਐਸੀ ਗੱਲ ਵੀ ਹੁੰਦੀ ਹੈ ਕਿ ਜੋ ਕੋਈ ਕੇਸ ਲਗਾਉਂਦਾ ਹਾਈ ਕੋਰਟ ਵਗੈਰਾ ਵਿੱਚ, ਤਾਂ ਦੂਸਰੀ ਧਿਰ ਨਾਲ ਬੈਠਣਾ ਵੀ ਕੋਈ ਅੱਛੀ ਗੱਲ ਨਹੀਂ ਸਮਝੀ ਜਾਂਦੀ। ਔਰ ਜਿਸ ਤਰ੍ਹਾਂ ਇਹਨਾਂ ਨੂੰ ਪਤਾ ਲੱਗਿਆ ਕਿ ਕਹਿੰਦੇ ਸੀ ਕਿ HC Arora ਮੰਨਦਾ ਨਹੀਂ, ਉਹ ਅੜ ਜਾਏਗਾ, ਅੜੀਅਲ ਹੈ, ਸਾਰੀਆਂ ਗੱਲਾਂ ਸੱਚੀਆਂ ਨੇ। ਇਹਨਾਂ ਨਾਲ ਵੀ, ਇਹ ਵੀ ਮੇਰੇ ਕੋਲ ਆਉਂਦੇ ਰਹੇ ਨੇ ਜਦੋਂ ਇਹਨਾਂ ਨੇ ਬਣਾਉਣ ਦਾ ਬੀੜਾ ਚੁੱਕਿਆ।
ਜੀ।
ਇਹਨਾਂ ਨੂੰ ਪਤਾ ਹੋਏਗਾ ਕਿ ਉਦੋਂ ਤੇ ਹੁਣ ਦੇ ਮੇਰੇ ਐਟੀਟਿਊਡ 'ਚ ਫਰਕ ਸੀਗਾ। ਜਿਨ੍ਹਾਂ ਨੂੰ ਮੈਂ ਜਾਣਦਾ ਨਹੀਂ ਹੈਗਾ, ਉਹਨਾਂ 'ਤੇ ਮੈਂ ਵਿਸ਼ਵਾਸ ਕਰਕੇ ਖੁੱਲ੍ਹ ਕੇ ਗੱਲ ਵੀ ਨਹੀਂ ਕਰ ਸਕਦਾ। ਦੂਸਰੀ ਧਿਰ ਨਾਲ ਬੈਠਣਾ ਹੀ ਵਿਕ ਜਾਣਾ ਕਿਹਾ ਜਾਂਦਾ।
ਜੀ।
ਸੋ ਬੈਠਣਾ ਮੁਸ਼ਕਿਲ ਸੀ। ਮੈਂ ਇਹੀ ਇਹਨਾਂ ਨੂੰ ਕਹਿੰਦਾ ਸੀ ਕਿ ਕੋਰਟ ਜੋ ਕਰੇਗੀ ਉਹ ਮੈਨੂੰ ਮਨਜ਼ੂਰ ਹੋਏਗਾ।
ਇਹਨਾਂ ਨਾਲ ਵੀ ਇਹ ਗੱਲ ਹੁੰਦੀ ਸੀ?
ਬਿਲਕੁਲ ਹੁੰਦੀ ਸੀ।
ਸ਼੍ਰੋਮਣੀ ਕਮੇਟੀ ਨੇ ਵੀ ਅਪਰੋਚ ਕੀਤੀ ਜਾਂ ਸਰਕਾਰ ਦੇ ਬੰਦਿਆਂ ਨੇ ਵੀ
ਉਹਨਾਂ ਨੇ ਵੀ ਅਪਰੋਚ ਕੀਤਾ। ਪਰ ਇੱਕ ਮੌਕਾ ਆ ਗਿਆ ਕਿ ਨਵੇਂ acting chief justice madam Ritu Bahri ਜੀ ਆਏ। ਉਹਨਾਂ ਨੂੰ ਜੋ ਉਹਨਾਂ ਨੂੰ ਸੁੱਝਿਆ, ਉਹਨਾਂ ਨੇ ਕਹਿ ਦਿੱਤਾ ਕਿ ਸਾਰੀਆਂ ਧਿਰਾਂ ਬੈਠ ਕੇ ਆਪਸ ਵਿੱਚ ਸਹਿਮਤੀ ਪੈਦਾ ਕਰੋ ਔਰ ਨਾਲ HC Arora ਨੂੰ ਬਿਠਾਓ। ਇੱਕ ਪਲੇਟਫਾਰਮ ਬਣ ਗਿਆ
ਜੀ,
ਜਿਸ ਦੇ ਉੱਪਰ ਕੋਈ ਉਂਗਲੀ ਨਹੀਂ ਉਠਾ ਸਕਦਾ ਸੀ। ਅਸੀਂ ਬੈਠੇ ਤਾਂ ਇਹੀ ਸਾਰਿਆਂ ਦੀ ਸਮਝ ਬਣੀ ਕਿ ਕੋਈ ਟਕਰਾਅ ਵਾਲੀ ਤਾਂ ਗੱਲ ਹੀ ਨਹੀਂ। ਮੈਂ ਵੀ ਚਾਹੁੰਦਾ ਜਲਦੀ ਤੋਂ ਜਲਦੀ ਬਣੇ। ਸਰਕਾਰ ਚਾਹੁੰਦੀ ਹੈ, SGPC ਚਾਹੁੰਦੀ ਹੈ, ਉਹਨਾਂ ਨੂੰ ਪੈਸੇ ਧੇਲੇ ਦੀ ਪ੍ਰੋਬਲਮ ਹੈ, ਵੱਖਰੀ ਗੱਲ ਹੈ। ਪੈਸਾ ਲਾਉਣ ਵਾਲੇ ਆ ਗਏ ਅੱਗੇ ਬਾਕੀ ਕੋਈ ਅੜਿੱਕਾ ਬਚਿਆ ਹੀ ਨਹੀਂ ਸੀ।
ਜੀ, ਜੀ।
ਸੋ ਅਸੀਂ ਸਹਿਮਤੀ ਕਰਕੇ ਕੋਰਟ ਨੂੰ ਮੈਂ ਇੱਕ ਐਪਲੀਕੇਸ਼ਨ ਲਗਾ ਦਿੱਤੀ ਕਿ ਸਾਡੇ ਕੇਸ ਨੂੰ ਜਲਦੀ ਸੁਣ ਕੇ, ਤੁਰੰਤ ਸੁਣ ਕੇ ਇਹ ਹਵੇਲੀ ਦੀ ਰੱਖ ਰਖਾਵ ਵਾਸਤੇ ਆਦੇਸ਼ ਦਿੱਤੇ ਜਾਣ।
ਜੀ,
ਕੋਰਟ ਨੇ ਨਿਪਟਾਰਾ ਕਰ ਦਿੱਤਾ।
ਠੀਕ ਹੈ। ਅੱਛਾ, ਇਹ ਤੁਸੀਂ ਇਹ ਫੈਸਲਾ ਲੈ ਲਿਆ ਕਿ ਪੈਸਾ ਸਾਰਾ ਤੁਸੀਂ, ਤੁਹਾਡਾ ਪਰਿਵਾਰ ਲਾਏਗਾ?
ਬਿਲਕੁਲ। ਸਾਡੇ ਕਈ ਪਰਿਵਾਰ ਹੈਗੇ ਆ, ਇਹ ਘੱਟੋ ਘੱਟ 30-31 ਪਰਿਵਾਰ ਹੈਗੇ ਆ।
ਫਾਊਂਡੇਸ਼ਨ ਸਾਡੇ ਇੱਕ ਪਰਿਵਾਰ ਹੈ ਵੀ ਜਿਹਦੇ ਵਿੱਚ 30 31 ਇੱਕ ਪਰਿਵਾਰ ਸ਼ਾਮਲ ਹੈਗੇ ਆ।
ਜੀ,
ਤੇ ਸਭ ਤੋਂ ਪਹਿਲਾਂ ਨਾ ਇੱਥੇ ਕਈ ਕਈ ਪ੍ਰੋਬਲਮਾਂ ਤੁਸੀਂ ਦੇਖਦੇ ਹੋ ਵੀ ਲੋਕ ਬਾਅਦ ਦੇ ਵਿੱਚ ਕਹਿੰਦੇ ਜੀ ਇਹਨਾਂ ਨੇ ਅੱਧੇ ਪੈਸੇ ਲਾਤੇ ਆ, ਅੱਧੇ ਇਹਨਾਂ ਨੇ ਰੱਖ ਲਏ ਆ ਤੇ ਪੈਸੇ ਇਕੱਠੇ ਕਰ ਲਏ ਆ।
ਹਾਂ ਬਿਲਕੁਲ, ਹੁੰਦਾ ਹੈ।
ਅਸੀਂ ਉਹਨਾਂ ਤੋਂ ਬਹੁਤ ਉੱਪਰ ਹੈ।
ਹੂੰ
ਅਸੀਂ ਜੋ ਵੀ ਮਤਲਬ ਕਿ ਜਿੰਨਾ ਵੀ ਪੈਸਾ ਲੱਗੇਗਾ ਉਹ ਅਸੀਂ ਆਪਣੇ ਪਰਿਵਾਰਾਂ ਵੱਲੋਂ ਹੀ ਲਾਵਾਂਗੇ।
ਹੂੰ
ਅਸਲ ਵਿੱਚ ਸਾਡੇ ਕੋਲ ਇੱਕੋ ਹੀ ਪਰਿਵਾਰ ਹੈ ਜਿਹੜਾ ਕਹਿੰਦਾ ਵੀ ਮੈਂ ਸਾਰੇ ਹੀ ਲਾ ਦਾਂਗਾ, ਪਰ ਫਿਰ ਵੀ ਅਸੀਂ ਇੱਕ ਦੋ ਪਰਿਵਾਰ ਜਿਵੇਂ ਜਿਵੇਂ ਵੀ ਸਾਨੂੰ ਲੋੜ ਪਈ, ਜਿਵੇਂ ਅਰੋੜਾ ਸਾਹਿਬ ਨੇ ਦੱਸਿਆ ਵੀ ਕੋਈ ਪ੍ਰੋਬਲਮ ਨਹੀਂ ਸਾਨੂੰ ਖਰਚੇ ਦੀ, ਚਾਹੇ ਉਹ 'ਤੇ 50 ਕਰੋੜ ਰੁਪਈਆ ਵੀ ਇਹ ਕਹਿ ਦੇਣ ਤਾਂ 50 ਕਰੋੜ ਰੁਪਈਆ ਵੀ ਲੱਗ ਜੂਗਾ।
ਹੂੰ ਹੂੰ ਹੂੰ
ਇਹ ਗੁਰੂ ਮਹਾਰਾਜ ਜੀ ਦੀ ਕਿਰਪਾ ਹੈ, ਅਸੀਂ ਕੋਈ ਮਾਣ ਨਹੀਂ ਕਰਦੇ।
ਹੂੰ ਹੂੰ
ਅਤੇ ਉਹ ਕਦੇ ਵੀ ਤੁਹਾਨੂੰ ਇਹ ਸਾਡਾ ਸੁਨੇਹਾ ਨਹੀਂ ਮਿਲੂਗਾ ਵੀ ਦੀਵਾਨ ਟੋਡਰ ਮੱਲ ਵਿਰਾਸਤੀ ਫਾਊਂਡੇਸ਼ਨ ਪੰਜਾਬ ਤੋਂ ਕਿਸੇ ਨੇ ਰੁਪਈਆ ਇੱਥੋਂ ਲੈਤਾ ਹੈ ਜਾਂ ਵਿਦੇਸ਼ ਚੋਂ ਲੈਤਾ ਹੈ।
ਵੈਸੇ ਅਪਰੋਚ ਕਰਦੇ ਲੋਕ ਤੁਹਾਡੇ ਤੱਕ ਜਦੋਂ ਕਿਸੇ ਨੂੰ ਪਤਾ ਲੱਗਾ ਹੋਊਗਾ?
ਸਭ ਤੋਂ ਵੱਡੀ ਵਿਲੱਖਣ ਸਨ। ਹਾਂ, ਸਾਡੇ ਕੋਲੇ ਬਹੁਤ ਲੋਕ ਆਉਂਦੇ ਆ। ਸਾਡੇ ਕੋਲੇ ਜੀਵਾ ਪਿੰਡ ਜਗਰਾਉਂ ਤੋਂ ਅਰਜਨ ਸਿੰਘ ਗਰੇਵਾਲ ਆਇਆ, ਉਹਨੇ ਆ ਕੇ ਸਾਨੂੰ ਬੇਨਤੀ ਕੀਤੀ ਵੀ ਮੈਂ ਨਾ ਕੁਛ ਪੈਸੇ ਆ ਮੇਰੇ ਕੋਲੇ ਵੀ ਮੈਂ ਹਵੇਲੀ ਨੂੰ ਦੇਣਾ ਚਾਹੁੰਦਾ।
ਹੂੰ ਹੂੰ
ਅਤੇ ਉਹਨਾਂ ਨੂੰ ਮੈਂ ਬੇਨਤੀ ਕੀਤੀ ਵੀ ਸਾਡਾ ਇੱਕ ਮਤਾ ਨਿਯਮ ਹੈ ਵੀ ਅਸੀਂ ਪੈਸਾ ਨਹੀਂ ਲੈਣਾ।
ਹੂੰ
ਜੇ ਅਗਰ ਤੂੰ, ਅਸੀਂ ਇਹ ਮਾਣ ਵੀ ਨਹੀਂ ਕਰਦੇ, ਜੇ ਤੂੰ ਅਗਰ ਖਰਚਣਾ ਚਾਹੁੰਦਾ ਹੈਗਾ ਤਾਂ ਤੂੰ, ਅਸੀਂ ਤੈਨੂੰ ਕੋਈ ਪ੍ਰੋਜੈਕਟ ਦੱਸ ਦਾਂਗੇ।
ਹੂੰ
ਜੇ ਜਦੋਂ ਰਾਹ ਪੈਂਦੀ ਹੈ ਗੱਲ, ਤੁਸੀਂ ਉਹ 'ਤੇ ਸਿੱਧੀ ਆ ਕੇ ਸੇਵਾ ਕਰ ਦਿਓ।
ਹੂੰ
ਮੰਨ ਲਓ ਕੋਈ ਗਰੀਨਰੀ ਦਾ ਆਪਾਂ ਉਹਨਾਂ ਨੂੰ ਦੇਤਾ ਜਾਂ ਹੋਰ ਕਿਸੇ ਚੀਜ਼ ਦਾ ਜੋ ਵੀ ਉੱਥੇ ਕੋਈ ਲੋੜ ਆਪਦੇ ਬਜਟ ਦੇ ਹਿਸਾਬ ਨਾਲ।
ਮਤਲਬ ਉਹਨਾਂ ਦੇ ਆਪਣੇ ਬਜਟ ਦੇ ਹਿਸਾਬ ਨਾਲ ਜੋ
ਹਾਂ, ਅਤੇ ਹੋਰ ਸਾਨੂੰ ਬਹੁਤ ਲੋਕ ਇਸ ਤਰ੍ਹਾਂ ਦੀ ਸਪੋਰਟ, ਸਾਨੂੰ ਬਾਹਰੋਂ ਵੀ ਬਹੁਤ ਕਾਲ ਆਉਂਦੀ ਹੈ ਮੈਨੂੰ ਵੀ ਤੁਸੀਂ ਦੱਸੋ ਭਾਅ ਜੀ ਕਿੰਨੇ ਪੈਸੇ ਚਾਹੀਦੇ ਆ, ਵੀ ਨਹੀਂ ਸਾਨੂੰ ਕੋਈ ਪੈਸੇ ਦੀ ਲੋੜ ਨਹੀਂ, ਸਾਨੂੰ ਤਾਂ ਵਿਦੇਸ਼ੀਆਂ ਦੇ, ਇੱਥੋਂ ਦੇ ਆਪਣੇ ਭਾਰਤ ਦੇ, ਇੰਡੀਆ ਦੇ ਲੋਕਾਂ ਦਾ ਅਤੇ ਅਰੋੜਾ ਸਾਹਿਬ ਵਰਗੇ ਸੱਜਣਾਂ ਦਾ ਆਸ਼ੀਰਵਾਦ ਚਾਹੀਦਾ ਅਤੇ ਸਾਡੇ ਲਈ ਇਹ ਅਰਦਾਸ ਕਰਨ ਵੀ ਇਹ ਇਮਾਨਦਾਰੀ ਨਾਲ ਇਸ ਤਰ੍ਹਾਂ ਸਾਰਾ ਕਾਰਜ ਇਹ ਚੜ੍ਹਦੀ ਕਲਾ 'ਚ ਕਰਨ।
ਹੂੰ
ਅਤੇ ਸਾਨੂੰ ਸਿਰਫ ਮਤਲਬ ਕਿ ਇੱਕ ਪ੍ਰੇਮ ਦੀ ਲੋੜ ਹੈ, ਮੁਹੱਬਤ ਦੀ ਲੋੜ ਹੈ, ਹੋਰ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ।
ਜ਼ਾਹਿਰ ਜਿਹੀ ਗੱਲ ਹੈ ਕਿ ਤੁਸੀਂ ਇਹਦੇ ਤੇ ਸਰਚ ਤਾਂ ਕੀਤਾ ਹੀ ਹੋਊਗਾ, ਕਿਉਂਕਿ ਕਈ ਚੀਜ਼ਾਂ, ਕਈ ਸਵਾਲ ਸੋਸ਼ਲ ਮੀਡੀਆ ਤੇ ਵੀ ਆਉਂਦੇ ਨੇ, ਬਹੁਤ ਸਾਰੇ ਲੋਕ ਜਿਹੜੇ ਇੰਟੈਲੈਕਚੁਅਲ ਲੋਕ ਨੇ ਉਹ ਵੀ ਕਈ ਵਾਰ ਸਵਾਲ ਕਰਦੇ ਨੇ। ਸਭ ਤੋਂ ਪਹਿਲਾਂ ਤਾਂ ਕਿ ਇਹਦੀ ਪੁਰਾਤਨ ਦਿੱਖ ਜਿਹੜੀ ਹੈ, ਮੇਰਾ ਨਹੀਂ ਖਿਆਲ ਕਿਸੇ ਨੂੰ ਪਤਾ ਹੋਊਗਾ ਕਿ ਕਿਵੇਂ ਦੀ ਹਵੇਲੀ ਹੋਊਗੀ। ਤੁਹਾਡੇ ਤੱਕ ਉਹ ਪਹੁੰਚੀ ਹੈ ਕਿ ਜਾਂ ਮਤਲਬ ਇੰਜੀਨੀਅਰ ਆਪਣੇ ਹਿਸਾਬ ਨਾਲ ਬਣਾਉਣਗੇ, ਇਸ ਬਣੂਗੀ ਕਿਵੇਂ, ਉਹ ਉਹੀ ਦਿੱਖ ਕਿਵੇਂ ਬਣੂਗੀ?
1964 ਦੇ ਵਿੱਚ ਕੋਈ ਤਸਵੀਰ ਹੈਗੀ ਹੈ ਜੀ। 1964 ਦੇ ਵਿੱਚ ਇਹਦਾ ਕਾਫੀ ਢਾਂਚਾ ਖੜ੍ਹਾ ਸੀ ਅਤੇ ਉਦੋਂ ਦੀਆਂ ਤਸਵੀਰਾਂ ਸਾਨੂੰ ਹਜੇ ਮਿਲੀਆਂ ਤਾਂ ਨਹੀਂ, ਅਤੇ ਪਰ ਮਿਲਣ ਦੀ ਸੰਭਾਵਨਾ ਹੈਗੀ।
ਹੂੰ
ਅਸੀਂ ਕਈ ਲੋਕਾਂ ਨਾਲ ਲੱਗੇ ਹੋਏ ਹਾਂ ਜਿਹੜੇ ਇਸ ਫੋਟੋ ਵਗੈਰਾ ਨੂੰ ਸੰਭਾਲ ਕੇ ਰੱਖਦੇ ਆ।
ਹੂੰ
ਤੇ ਬਾਕੀ ਅਸੀਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਉਹਦੀਆਂ ਨੀਹਾਂ ਬਹੁਤ ਕੁਝ ਦੱਸ ਦੇਣਗੀਆਂ, ਕਿਉਂਕਿ ਅੱਜ ਦੇਖੋ ਟੈਕਨੋਲੋਜੀ ਕਿੱਥੇ ਪਹੁੰਚ ਚੁੱਕੀ ਹੈ, ਤੇ ਨੀਹਾਂ ਦਰਸਾ ਦੇਣਗੀਆਂ ਵੀ ਇਹ ਹੈ ਕੀ ਸੀ, ਕਿਸ ਤਰ੍ਹਾਂ ਦਾ ਢਾਂਚਾ ਤੇ ਇਹਦਾ। ਉਹ ਢਾਂਚਾ ਅਸੀਂ ਅਰੋੜਾ ਸਾਹਿਬ ਨਾਲ ਸਾਂਝਾ ਕਰਕੇ ਜੇ ਸਾਨੂੰ ਉਹ ਮਨਜ਼ੂਰ ਹੋਇਆ ਤਾਂ ਅਸੀਂ ਉਹਨੂੰ ਹਰੀ ਝੰਡੀ ਦੇ ਦਾਂਗੇ, ਤਾਂ ਉਹ ਜਲਦੀ ਤਿਆਰ ਹੋ ਜਾਏਗਾ।
ਗੱਲਾਂ ਇਹ ਵੀ ਅਰੋੜਾ ਸਾਹਿਬ ਦੇ ਵੀ ਧਿਆਨ 'ਚ ਹੋਊਗਾ, ਤੁਸੀਂ ਵੀ ਪੜ੍ਹਦੇ ਰਹਿੰਦੇ ਹੋਵੋਗੇ, ਗੱਲਾਂ ਇਹ ਵੀ ਚੱਲਦੀਆਂ ਰਹੀਆਂ ਕਿ ਜਿਹੜੀ ਉਹ ਜਗ੍ਹਾ ਹੈਗੀ ਆ ਜਿਸ ਨੂੰ todar mal ਦੀ ਹਵੇਲੀ ਕਿਹਾ ਜਾਂਦਾ ਹੈ, ਉਹ ਅਸਲ ਦੇ ਵਿੱਚ ਉਹ ਹਵੇਲੀ ਹੈ ਹੀ ਨਹੀਂ। ਉਹ ਕਈ ਸਵਾਲ ਨੇ ਜਿਹੜੇ ਇਹਦੇ ਵਿੱਚ।
ਇਹ ਕੋਈ ਸਵਾਲ ਨਹੀਂ, ਮੈਂ ਤੁਹਾਨੂੰ ਦੱਸ ਦੇਵਾਂ ਵੀ ਇਹ 1947 ਵੇਲੇ ਕਈ ਚੀਜ਼ਾਂ ਆਪਣੀਆਂ ਗਵਾਚ ਗਈਆਂ ਨੇ। ਮੈਂ ਉਹ ਜਿਹੜਾ ਸੱਜਣ ਆਇਆ ਸੀ, ਮੈਂ ਚਲੋ ਕਿਸੇ ਨਾਲ ਅਸੀਂ ਜਿਰ੍ਹਾ ਨਹੀਂ ਕਰਨਾ ਚਾਹੁੰਦੇ, ਕਿਉਂਕਿ ਉਹ ਵਧੀਆ ਗੱਲ ਨਹੀਂ ਹੁੰਦੀ। ਤੇ ਕੱਲ੍ਹ ਨੂੰ ਇਹੋ ਜਿਹੇ ਲੋਕ ਇਹ ਵੀ ਕਹਿ ਦਿੰਦੇ ਨੇ ਵੀ ਬਾਬਾ ਨਾਨਕ ਵੀ ਹੈ ਨਹੀਂ ਸੀ, ਉਹਦਾ ਤਾਂ ਕੋਈ ਹੱਲ ਨਹੀਂ ਹੁੰਦਾ ਉਹ ਲੋਕਾਂ ਦਾ। ਤੇ ਇਹ ਨਾ 1947 ਦੇ ਵਿੱਚ ਮਤਲਬ ਕਿ ਅਲਾਟਮੈਂਟ ਹੋ ਗਈ ਤੀ। ਐਮ ਐਸ ਰੰਧਾਵੇ ਨੇ ਬਹੁਤ ਕੰਮ ਕੀਤਾ, ਤੁਸੀਂ ਸ਼ਾਇਦ ਐਮ ਐਸ ਰੰਧਾਵੇ ਬਾਰੇ ਪੜ੍ਹਿਆ ਹੋਣਾ, IISc 1932 ਦੇ ਉਹ। ਉਹਨੇ ਉਸ ਟਾਈਮ ਨਾ ਕਈ ਚੀਜ਼ਾਂ ਉਦੋਂ ਉਹਨੇ ਵੀ ਵਿਚਾਰ ਕੀਤਾ ਸੀ ਵੀ ਇਹ ਇਤਿਹਾਸਕ ਹਵੇਲੀ ਹੈਗੀ ਆ। ਫਿਰ ਕਿਸੇ ਪਰਿਵਾਰ ਨੂੰ ਕੁਛ ਟਾਈਮ ਲਈ ਰੈਣ ਬਸੇਰੇ ਲਈ, ਮੁੜ ਵਸੇਵੇ ਦੇ ਲਈ 1947 ਵਿੱਚ ਅਲਾਟਮੈਂਟ ਕਰਤੀ ਸੀ। ਇਹ ਲੋਕ ਉੱਥੋਂ ਚੱਕੀ ਜਾਂਦੇ ਨੇ ਵੀ ਇਹ ਉਹ ਲੋਕ ਰਹਿੰਦੇ ਸੀ, ਕਿਉਂਕਿ ਇਹ ਚੀਜ਼ਾਂ ਆਪਣੀਆਂ ਬਹੁਤ ਗਵਾਚ ਗਈਆਂ। ਪਾਕਿਸਤਾਨ 'ਚ ਅੱਜ ਆਪਣੇ ਸੰਸਥਾਵਾਂ 'ਚ ਬਹੁਤ ਮੁਸਲਮਾਨ ਲੋਕ ਰਹਿੰਦੇ ਆ। ਉਹ ਆਪਾਂ ਇਹ ਥੋੜ੍ਹਾ ਕਹਿ ਸਕਦੇ ਹਾਂ ਵੀ ਇਹ ਮੁਸਲਮਾਨਾਂ ਦੀਆਂ ਸੀ, ਉਹ ਆਪਣੀਆਂ ਸੀ, ਠੀਕ ਹੈ, ਸਮੇਂ ਨੇ ਉਹਨਾਂ ਨੂੰ ਉਹਨਾਂ 'ਤੇ ਕਬਜ਼ਾ ਕਰਾਤਾ, ਉਹਨਾਂ ਨੇ ਉਹ 'ਤੇ ਕਬਜ਼ਾ ਕਰ ਲਿਆ। ਇਹ IAS ਅਫਸਰ ਨੇ ਇਹਦੀ ਖਰੀਦੋ ਫਰੋਖਤ ਕੀਤੀ ਹੈ, ਰੰਧਾਵਾ ਸਾਹਿਬ ਨੇ। ਉਹਨੇ ਪੂਰੀ ਖੋਜ ਦੇ ਆਧਾਰ 'ਤੇ, ਉਹ ਵੀ ਪ੍ਰੇਮੀ ਨੇ ਤੇ DC ਨੇ, ਮਤਲਬ ਕਿ ਉਹਨੇ ਬਕਾਇਦਾ ਉਹਨੇ ਫਿਰ ਰਜਿਸਟਰੀ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੇ ਨਾਂ 'ਤੇ ਕਰਾਈ। ਤੇ ਜੇ ਆਪਾਂ ਸਰਹੰਦ ਦਾ ਰਿਕਾਰਡ, ਮਾਲ ਰਿਕਾਰਡ ਨੂੰ ਦੇਖੀਏ, ਤਾਂ ਜਿਹੜਾ ਉਸ ਟਾਈਮ ਦਾ ਮਾਲ ਰਿਕਾਰਡ ਆ, ਉਹ ਵੀ ਦਰਸਾਉਂਦਾ ਵੀ ਇਹ ਜਿਹੜੀ ਹਵੇਲੀ ਆ, ਇਹ ਦੀਵਾਨ todar mal ਦੀ
ਸਾਰਾ ਕੁਝ ਡਾਕੂਮੈਂਟ ਤੁਸੀਂ ਕਰ ਲਏ ਇਕੱਠੇ ਜਾਂ ਕਰ ਰਹੇ ਹੋ?
ਬਿਲਕੁਲ, ਇਹ ਤੁਸੀਂ ਜੇ ਜ਼ਿਆਦਾ ਜਾਣਕਾਰੀ, ਤਹਿਸੀਲਦਾਰ, DC ਨਾਲ ਸਾਡਾ ਸਾਰਾ ਰਾਬਤਾ ਹੈਗਾ। ਤੇ ਇਹ ਇੱਕੋ ਇੱਕ ਹਵੇਲੀ ਸੀ ਸਰਹੰਦ ਦੀ ਵੀ ਜਿਹੜੀ ਵਜ਼ੀਰ ਖਾਂ ਦੀ ਰਿਹਾਇਸ਼ ਕੋਲੇ ਬਣੀ ਸੀ। ਨਹੀਂ ਤਾਂ ਉਹਦੇ ਰਿਹਾਇਸ਼ ਕੋਲੇ ਕੋਈ ਵੀ ਉਸਾਰੀ ਨਹੀਂ ਹੋ ਸਕਦੀ ਸੀ। ਇਹ ਉਸ ਟਾਈਮ ਦਾ ਮੁਕੇਸ਼ ਅੰਬਾਨੀ, ਅਡਾਨੀ ਆਪਾਂ ਕਹਿ ਦਈਏ, ਬਹੁਤ ਅਮੀਰ ਸੱਜਣ ਸੀ, ਤਾਂ ਕਰਕੇ ਇਹਦੀ ਰਿਹਾਇਸ਼ ਹੈ ਜਿਹੜੀ ਇੱਥੇ ਇਹ ਮਤਲਬ ਕਿ ਉਹਦੇ ਲਵੇ ਬਣਾਈ ਗਈ ਸੀ, ਕਿਉਂਕਿ ਉਹਦੀ ਤਾਂ ਸਾਰੀਆਂ ਨਿਸ਼ਾਨੀਆਂ ਖਤਮ ਕਰ ਦਿੱਤੀਆਂ ਬੰਦਾ ਸਿੰਘ ਬਹਾਦਰ, ਜੱਸਾ ਸਿੰਘ ਆਹਲੂਵਾਲੀਆ ਨੇ ਬਾਅਦ ਦੇ ਵਿੱਚ ਜੋ ਜੋ ਅੱਗੇ ਆਪਣੇ ਇੱਥੇ ਹਮਲੇ ਹੋਏ ਆ, ਪਰ ਇਹ ਹਵੇਲੀ ਨੂੰ ਕੋਈ ਵੀ ਕਿਸੇ ਨੇ ਉਹ ਨਹੀਂ ਪਹੁੰਚਾਇਆ, ਨਹੀਂ ਤਾਂ ਇਹ ਵੀ ਹਵੇਲੀ ਨੇ ਖਤਮ ਹੋ ਜਾਣਾ ਸੀ ਜੇ ਕੋਈ ਇਸ ਤਰ੍ਹਾਂ ਦੀ ਹੁੰਦੀ। ਸਭ ਤੋਂ ਵੱਡਾ ਤੱਥ ਇਹ ਹੈ। ਤੇ ਇਹ ਹਵੇਲੀ ਤਾਂ ਬਾਅਦ ਦੇ ਵਿੱਚ ਆਪਣੇ ਆਪ ਢਹੀ ਹੈ, ਜਾਂ ਜਿਵੇਂ ਕਈ ਲੋਕ ਲਾਲਚੀ ਹੁੰਦੇ ਨੇ, ਜਦੋਂ ਇਹਦੀ ਕੋਈ ਸਾਂਭ ਸੰਭਾਲ ਨਹੀਂ ਤੀ, ਉਦੋਂ ਲੋਕਾਂ ਨੂੰ ਛੋਟੀ ਇੱਟ ਦੀ ਲੋੜ ਤੀ, ਉੱਥੋਂ ਉਧੇੜ ਕੇ ਲੈ ਜਾਂਦੇ।
ਬਿਲਕੁਲ, ਇਸ ਕਰਕੇ ਇਹਦਾ ਨੁਕਸਾਨ ਹੋਇਆ।
ਇਸ ਕਰਕੇ ਇਹ ਚੀਜ਼ ਹੈ।
ਅੱਛਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਨਵੋਲਵਮੈਂਟ ਕਿਸ ਤਰ੍ਹਾਂ ਰਹੂਗੀ ਇਹਦੇ 'ਚ?
ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਨਾਮੀ ਵੱਡੀ ਸੰਸਥਾ ਹੈਗੀ ਹੈ। ਜਿਵੇਂ ਕਿ ਹਰਜਿੰਦਰ ਸਿੰਘ ਧਾਮੀ ਦਾ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਉਹ ਇੱਕ ਬਹੁਤ ਸਿਆਣੇ ਸੱਜਣ ਨੇ। ਉਹ ਮੈਂ ਅਰੋੜਾ ਸਾਹਿਬ ਨਾਲ ਜਦੋਂ ਉਹਨਾਂ ਨੂੰ ਕਿਹਾ ਵੀ ਅਰੋੜਾ ਸਾਹਿਬ ਤੇ ਐਡੀਸ਼ਨਲ advocate ਜਨਰਲ ਸੁਮਨਦੀਪ ਵਾਲੀਆ ਵੀ ਐਕਸੀਅਨ ਪ੍ਰੇਮ ਚੰਦ ਜੀ ਵੀ ਆਪਣੇ ਨਾਲ ਮੁਲਾਕਾਤ ਕਰਨ ਨੂੰ ਕਹਿੰਦੇ ਆ, ਇੱਕ ਦਿਨ ਵੀ ਕੱਲ੍ਹ ਦੀ, ਵੀ ਉਦੋਂ ਬਾਅਦ ਕੋਰਟ ਕੇਸ ਆ ਜਿਹੜਾ ਬੜਾ ਨੇੜੇ ਆ। ਉਹਨਾਂ ਨੇ ਤੁਰੰਤ ਮੇਰੀ ਬੇਨਤੀ ਨੂੰ ਪ੍ਰਵਾਨ ਕੀਤਾ। ਉਹ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਆਏ, ਅਰੋੜਾ ਸਾਹਿਬ ਨਾਲ ਮੀਟਿੰਗ ਕੀਤੀ, ਉੱਥੇ ਡਿਸਕਸ ਹੋਈ, ਅਸੀਂ ਸਾਰੇ ਇਕੱਠੇ ਬੈਠੇ। ਸਾਡੇ ਵੱਡੇ ਭਾਗ ਨੇ ਵੀ ਅਸੀਂ ਨਾ ਵਿਚੋਲਕੀ ਦਾ ਕਾਰਜ ਕੀਤਾ ਹੈ। ਅਸੀਂ ਕੋਈ ਪਾਰਟੀ ਨਹੀਂ ਤੀ, ਅਸੀਂ ਤਾਂ ਇਹਨੂੰ ਨੇੜੇ ਲਾ ਕੇ ਅਰੋੜਾ ਸਾਹਿਬ ਨੂੰ, ਉਧਰੋਂ SGPC ਨੂੰ, ਪੰਜਾਬ ਸਰਕਾਰ ਨੂੰ, ਇਹਨਾਂ ਨੂੰ ਇਕੱਠਾ ਕਰਕੇ ਇੱਥੇ ਤੱਕ ਕਾਰਜ ਲੈ ਕੇ ਆਂਦਾ ਹੈ। ਸਾਡਾ ਹੋਰ ਕੋਈ ਅਸੀਂ ਨਾ ਹੀ ਸਾਨੂੰ ਇਹਦੇ ਵਿੱਚ ਅਸੀਂ ਸ਼ਾਮਲ ਸੀ ਤੇ ਨਾ ਹੀ ਅਸੀਂ ਅਰੋੜਾ ਸਾਹਿਬ ਨਾਲ ਸ਼ਾਮਲ ਸੀ, ਨਹੀਂ ਅਸੀਂ ਉਧਰ ਸ਼ਾਮਲ ਸੀ।
ਪਰ ਸੇਵਾ ਤਾਂ ਨਿਭਾਈ।
ਅਸੀਂ ਤਾਂ ਗੁਰੂ ਸਾਹਿਬ ਨੇ ਸਾਨੂੰ ਤਾਂ ਪਤਾ ਨਹੀਂ ਕਿੱਥੋਂ ਘਰੇ ਬੈਠੇ ਬੈਠੇ ਨੂੰ ਸਾਨੂੰ ਇਹਦੇ ਵਿੱਚ ਸ਼ਾਮਲ ਕਰਤਾ। ਤੇ ਅਸੀਂ ਫਿਰ ਜਿਹੜੇ ਜੇ ਸ਼ਾਮਲ ਕੀਤਾ ਤਾਂ ਉਹ ਅਸੀਂ ਡਿਊਟੀ ਬੜੀ ਇਮਾਨਦਾਰੀ ਨਾਲ ਉਹਨੂੰ ਅਸੀਂ ਨਿਭਾਇਆ।
ਅੱਛਾ, ਇਹਦਾ ਰੂਪ ਕੀ ਹੋਊਗਾ? ਲੋਕ ਇਹ ਵੀ ਸਮਝਣਾ ਚਾਹਣਗੇ ਕਿ ਲੋਕ ਜਾ ਕੇ ਮੱਥਾ ਟੇਕਿਆ ਕਰਨਗੇ ਉੱਥੇ ਜਾ ਕੇ, ਮਤਲਬ ਕੀ ਕਿਸ ਤਰ੍ਹਾਂ ਢਾਂਚਾ ਕਿਸ ਤਰ੍ਹਾਂ ਦਾ ਹੋਊਗਾ?
ਨਹੀਂ, ਐਸਾ ਨਹੀਂ, ਉੱਥੇ ਕੋਈ ਵੀ ਇਸ ਤਰ੍ਹਾਂ ਦੀ ਯਾਦਗਾਰੀ ਨਹੀਂ ਹੋਏਗੀ ਵੀ ਜਾ ਕੇ ਲੋਕ ਉੱਥੇ ਮੱਥਾ ਟੇਕਿਆ ਕਰਨ। ਉਹ ਇੱਕ ਕਿਸੇ ਦਾ ਘਰ ਹੈ, ਮਤਲਬ ਕਿ ਉਹ ਇੱਕ ਬਹੁਤ ਸਤਿਕਾਰਯੋਗ ਲੋਕ ਦਾ ਘਰ ਹੈ ਤੇ ਲੋਕ ਉਹਨੂੰ ਸਿਰਫ ਦਰਸ਼ਨ ਕਰਨਗੇ, ਉਹਨੂੰ ਦੇਖਣਗੇ।
ਦੇਖਣ ਜਾਇਆ ਕਰਨਗੇ।
ਜਿਵੇਂ ਕਿ ਲੋਕ ਜਲਿਆਂ ਵਾਲੇ ਬਾਗ ਨੂੰ ਦੇਖਦੇ ਆ, ਚਾਹੇ ਉੱਥੇ ਅਨੇਕਾਂ ਸਿੰਘ ਲੋਕ ਸ਼ਹੀਦ ਹੋਏ ਆ, ਪਰ ਜ਼ਰੂਰੀ ਨਹੀਂ ਵੀ ਚਲੋ ਉਹ ਤਾਂ ਉਹਨਾਂ ਨੂੰ ਤਾਂ ਸਜਦਾ ਵੀ ਹੁੰਦਾ, ਪਰ ਇਹਦੇ ਵਿੱਚ ਕੋਈ ਐਸੀ ਇਸ ਤਰ੍ਹਾਂ ਦੀ ਅਸੀਂ ਉਹਨੂੰ ਧਾਰਮਿਕ ਰੰਗਤ ਨਹੀਂ ਦੇਣਾ ਚਾਹੁੰਦੇ। ਸਾਡਾ ਆਪਦਾ ਵਿਚਾਰ ਹੈ, ਅਸੀਂ ਉਹਨੂੰ ਮਨੁੱਖੀ ਅਧਿਕਾਰਾਂ ਦੀ ਰੰਗਤ ਦੇਣਾ ਚਾਹੁੰਦੇ ਹਾਂ, ਜਿਵੇਂ ਅਰੋੜਾ ਸਾਹਿਬ ਨੇ ਕਿਹਾ ਹੈਗਾ। ਅਸੀਂ ਇਹਨਾਂ ਨਾਲ ਬਿਲਕੁਲ ਸਹਿਮਤ ਹੈ, ਜੋ ਇਹਨਾਂ ਦੀ ਸੋਚ ਹੈ ਉਹੀ ਸਾਡੀ ਸੋਚ ਹੈ।
ਜਿੰਨੀ ਜਗ੍ਹਾ ਉਹ ਹੈ, ਜਿੰਨੀ ਥਾਂ ਹੈ, ਓਨੇ ਵਿੱਚ ਹੀ ਬਣ ਜੂ ਜਾਂ ਕੁਛ ਇਹਦਾ ਹੈ ਕਿ ਜਗ੍ਹਾ ਕੁਛ ਲੈਣੀ ਪੈ?
ਇਹਦੇ ਵਿੱਚ ਵੀ ਮੈਂ ਤੁਹਾਨੂੰ ਦੱਸਦਾ, ਜੇ 1947 ਦਾ ਰਿਕਾਰਡ ਪੜ੍ਹੀਏ ਤਾਂ ਆਲਾ ਦੁਆਲਾ ਸਾਰਾ ਦੀਵਾਨ todar mal ਦਾ ਸੀ। ਇਹ 1947 ਵੇਲੇ ਅਲਾਟਮੈਂਟ 1947 ਵੇਲੇ ਅਲਾਟਮੈਂਟ ਕੀਤੀ ਗਈ MS Randhawa ਵੱਲੋਂ, ਕਿਉਂਕਿ ਉਦੋਂ ਤਾਂ ਬਹੁਤ ਕੁਛ ਗਵਾਚ ਗਿਆ, ਲੋਕੀ ਬੰਦੇ ਗਵਾਚ ਗਏ, ਜਗ੍ਹਾ ਤਾਂ ਛੋਟੀ ਗੱਲ ਹੈਗੀ ਆ ਨਾ।
ਪਰ ਹੁਣ ਤੱਕ ਕੰਸਟਰਕਸ਼ਨਾਂ ਹੋ ਗਈਆਂ ਨਾਲੇ ਦੁਆਲੇ ਬਹੁਤ ਸਾਰੀਆਂ। ਵਾਲੀ ਵਾਰਸੀ ਨਹੀਂ ਹੈ।
ਤੇ ਉਹ ਅਸੀਂ ਉਹਦੇ ਆਲੇ ਦੁਆਲੇ ਖਰੀਦਣੀ ਚਾਹੁੰਦੇ ਹਾਂ ਜਗ੍ਹਾ, ਜੇ ਸਾਨੂੰ ਵਾਜਬ ਰੇਟ 'ਤੇ ਮਿਲੇ ਅਤੇ ਅਸੀਂ ਉਹਨੂੰ ਏਰੀਆ ਥੋੜ੍ਹਾ ਜਿਹਾ ਵਧਾਉਣਾ ਵੀ ਚਾਹੁੰਦੇ ਹਾਂ।
ਹੂੰ ਹੂੰ
ਜੇ ਅਰੋੜਾ ਸਾਹਿਬ ਸਾਨੂੰ ਕੋਈ ਦੇਣਗੇ ਵੀ ਆਪਾਂ ਇੱਥੇ ਬਾਹਰ ਇਹਦੇ ਆਹ ਬਣਾ ਸਕਦੇ ਹਾਂ, ਪਾਰਕਿੰਗ ਵਗੈਰਾ ਵੀ ਅਸੀਂ, ਕਿਉਂਕਿ ਜਦੋਂ ਫਤਿਹਗੜ੍ਹ ਸਾਹਿਬ ਦਾ ਜੋੜ ਮੇਲਾ ਹੁੰਦਾ ਉੱਥੇ ਖੜ੍ਹਨ ਨੂੰ ਥਾਂ ਨਹੀਂ ਹੁੰਦਾ, ਅਤੇ ਅਸੀਂ ਉਹਦਾ ਏਰੀਆ ਜ਼ਰੂਰ 18 ਫੁੱਟੀ ਸੜਕ ਅਸੀਂ CM ਸਾਹਿਬ ਨੂੰ ਬੇਨਤੀ ਕੀਤੀ ਤੀ, ਉਹ ਸਾਡੀ ਪ੍ਰਵਾਨ ਕਰ ਲਈ।
ਹੂੰ ਹੂੰ ਹੂੰ
ਉਹਦੇ ਮੂਹਰੋਂ ਉਹ ਸਿਰਸਾ ਸੂਰੀ ਮਾਰਗ ਨੂੰ ਜੋੜਤੀ ਉਹਨੇ ਗੁਰਦੁਆਰਾ ਫਤਿਹਗੜ੍ਹ ਸਾਹਿਬ ਤੋਂ ਲੈ ਕੇ। ਪਹਿਲਾਂ ਤਾਂ ਇੱਕ ਲਿੰਕ ਜੀ ਸੜਕ ਤੁਸੀਂ ਦੇਖੀ ਹੋਣੀ ਆ, ਤੇ ਅਸੀਂ ਕੋਸ਼ਿਸ਼ ਕਰਾਂਗੇ ਜਿੰਨਾ ਵੀ ਸਾਤੋਂ ਹੋ ਸਕਿਆ।
ਹੂੰ।
ਦੇਖੋ, ਅਸੀਂ ਮਤਲਬ ਕਿ ਇੱਕ ਗੁਰੂ ਸਾਹਿਬ ਦੇ ਨਿਮਾਣੇ ਜਿਹੇ ਸਿੱਖ ਹੈਗੇ ਆ ਤੇ ਅਸੀਂ ਕਿਸੇ ਚੀਜ਼ ਤੇ ਕੋਈ ਆਪਣਾ ਦਬਦਬਾ ਨਹੀਂ ਬਣਾਉਣਾ ਚਾਹੁੰਦੇ, ਜਾਂ ਅਸੀਂ ਮੈਂ ਤੋਂ ਬਹੁਤ ਦੂਰ ਹੈ ਵੀ ਜੀ ਅਸੀਂ ਕਰ ਗਏ, ਅਸੀਂ ਉੱਥੇ ਆਪਦੇ ਬੋਰਡ, ਆਪਦਾ ਨਾਂ, ਅੱਜ ਤੱਕ ਅਸੀਂ ਕੋਈ ਆਪਦਾ ਨਾਂ ਨਹੀਂ ਲਿਖਿਆ, ਸਿਰਫ ਸੰਸਥਾ ਦਾ ਨਾਂ ਹੈਗਾ। ਸੰਸਥਾ ਦਾ ਨਾਂ ਬਾਅਦ ਦੇ ਵਿੱਚ ਜੇ ਇਜਾਜ਼ਤ SGPC ਦੇਊਗੀ, ਅਰੋੜਾ ਸਾਹਿਬ ਦੇਣਗੇ, ਤਾਂ ਸੰਸਥਾ ਦਾ ਅਸੀਂ ਨਾਂ ਜ਼ਰੂਰ ਲੈ ਆਵਾਂਗੇ, ਪਰ ਕਿਸੇ ਵਿਅਕਤੀ ਦਾ ਕੋਈ ਵੀ ਨਾਂ ਨਹੀਂ ਹੋਏਗਾ।
ਸਰਕਾਰ ਦੀ ਕੀ ਭਾਗੀਦਾਰੀ ਰਹਿਣ ਵਾਲੀ ਹੈ ਇਹਦੇ 'ਚ?
ਸਰਕਾਰ ਨੇ ਸਾਨੂੰ ਵਧੀਆ ਸਪੋਰਟ ਕੀਤੀ ਹੈਗੀ ਹੈ। CM ਸਾਹਿਬ ਨਾਲ ਸਾਡੀਆਂ ਕਈ ਮੀਟਿੰਗਾਂ ਹੋਈਆਂ। ਅਸੀਂ ਕਿਹਾ ਵੀ ਅਰੋੜਾ ਸਾਹਿਬ ਕੋਲੇ ਉਹ ਕੇਸ ਹੈਗਾ ਭਗਵੰਤ ਮਾਨ ਜੀ ਨਾਲ, ਤੇ ਉਹਨਾਂ ਨੇ ਵੀ ਕਿਹਾ ਵੀ ਉਹ ਤਾਂ ਉਹਨਾਂ ਨੇ ਸਾਨੂੰ ਆਪ ਹੀ ਕਹਾਣੀ ਸੁਣਾਈ ਵੀ ਦੀਵਾਨ ਟੋਡਰ ਮੱਲ ਦੀ ਹਵੇਲੀ ਜੇ ਸਰਕਾਰ ਇਹਨੂੰ ਪ੍ਰੀਜ਼ਰਵ ਨਹੀਂ ਕਰ ਸਕਦੀ ਤਾਂ ਸਰਕਾਰ ਨੂੰ ਸਰਕਾਰ ਬਣਨ ਦਾ ਕੋਈ ਫਾਇਦਾ ਨਹੀਂ। ਉਹਨੇ ਇਹ ਬਚਨ ਕਹੇ। ਹੁਣ ਮਸਲਾ ਕੀ ਹੋਇਆ, ਉਹ ਤੋਂ ਬਾਅਦ ਇਹ ਧਾਰਮਿਕ ਪ੍ਰਾਪਰਟੀ ਹੋਣ ਕਰਕੇ SGPC ਜਿਹਨੂੰ ਸੇਵਾ ਦੇਊਗੀ ਉਹੀ ਕਰ ਸਕਦੀ ਹੈ। ਉਹ ਸੇਵਾ ਸਰਕਾਰ ਨੂੰ ਦੇਣ ਨੂੰ ਤਿਆਰ ਨਹੀਂ, ਕਿਉਂਕਿ ਵੀ ਪੰਥ ਦੀ ਪ੍ਰਾਪਰਟੀ ਹੈਗੀ ਆ ਇਹ, ਇਹ ਪੰਥ ਹੀ ਕਰੂਗਾ। ਤੇ ਇਸ ਕਰਕੇ ਉਹ ਸੇਵਾ ਅਸੀਂ ਲੈਤੀ, ਪਰ ਅਸੀਂ ਵਿਚਾਲਲਾ ਰੋਲ ਕੋਰਟ ਨੂੰ, ਕੋਰਟ ਦੇ ਵਿੱਚ ਸਾਡਾ ਮਤਲਬ ਕਿ ਅਰੋੜਾ ਸਾਹਿਬ ਨੂੰ ਤੇ ਉਧਰੋਂ additional advocate general Sumandeep Walia, speaker ਸਾਹਿਬ, ਇਹਦੇ ਵਿੱਚ ਸਭ ਤੋਂ ਵੱਡੀ ਭੂਮਿਕਾ ਪੰਜਾਬ ਸਰਕਾਰ ਦੇ ਸਪੀਕਰ ਸਾਹਿਬ ਦੀ ਹੈ। ਉਹ ਦਿਨ ਰਾਤ ਇਹ ਸਾਡੇ ਤਾਲਮੇਲ ਤੇ ਲੱਗੇ ਹੋਏ ਸੀ ਵੀ ਇਹ ਕਦੋਂ ਨਿਬੜੇ। ਨਾਲ ਮਨਿੰਦਰ ਸਿੰਘ ਉਹਨਾਂ ਦਾ OSD ਤੇ ਸੁਮਨਦੀਪ ਵਾਲੀਆ ਤੇ ਐਕਸੀਅਨ ਪ੍ਰੇਮ ਚੰਦ, ਮਤਲਬ ਕਿ ਸਾਰੇ ਲੋਕ ਦਿਲੋਂ ਲੱਗੇ ਹੋਏ ਸੀ। ਇਹ ਸਾਨੂੰ ਜਿੱਥੇ ਵੀ ਅਸੀਂ ਗਏ ਹਾਂ, ਸਾਨੂੰ ਬਹੁਤ ਜ਼ਿਆਦਾ ਦਿਲੋਂ ਪਿਆਰ ਮਿਲਿਆ। ਸ਼ਾਇਦ ਅਸੀਂ ਛੱਡ ਕੇ ਵਗ ਜਾਂਦੇ, ਪਰ ਸਾਨੂੰ ਮੁਹੱਬਤ ਨੇ, ਪਿਆਰ ਨੇ ਸਾਨੂੰ ਛੱਡਣ ਨਹੀਂ ਦਿੱਤਾ।
ਅੱਛਾ, ਇਹ ਲੋਕ ਕਦੋਂ ਤੱਕ ਦੇਖ ਸਕਦੇ ਨੇ? ਕਦੋਂ ਤੁਹਾਡਾ ਮਤਲਬ ਇੱਕ ਅੰਦਾਜ਼ਾ ਹੁੰਦਾ ਨਾ, ਇੰਜੀਨੀਅਰ ਜੋ ਵੀ ਤੁਸੀਂ ਮਤਲਬ ਇੱਕ ਕੰਪਨੀ ਹਾਇਰ ਕੀਤੀ ਹੋਈ ਹੈ,
ਉਹ ਅਸੀਂ ਉਹਨਾਂ ਦੇ ਉਹ ਅਸੀਂ ਨਾ ਉਹਨਾਂ ਦੇ ਹਾਇਰ ਕਰਨ, ਜਦੋਂ ਸਾਡਾ ਪ੍ਰੋਜੈਕਟ ਸਾਡੇ ਕੋਲੇ ਉਹ ਪੂਰੀ ਪ੍ਰਪੋਜ਼ਲ ਬਣਾ ਕੇ ਪੇਸ਼ ਕਰਨਗੇ, ਉਸ ਤੋਂ ਬਾਅਦ ਇਸ ਨੂੰ ਦੱਸ ਸਕਦੇ ਹਾਂ ਵੀ ਆਪਾਂ ਕਿੰਨੇ ਟਾਈਮ ਤੱਕ।
ਐਸਟੀਮੇਟ ਦਿੱਤਾ ਹੋਊਗਾ।
ਦੇਖੋ, ਪੈਸੇ ਦੀ ਕੋਈ ਦਿੱਕਤ ਨਹੀਂ ਹੋਣੀ, ਪਰ ਇਹ ਚੀਜ਼ ਨੂੰ ਪ੍ਰੀਜ਼ਰਵ ਕਰਨ ਦੇ ਟਾਈਮ ਲੱਗਦਾ ਹੈ। ਉਹ ਟਾਈਮ ਅਸੀਂ ਜਿੰਨਾ ਵੀ ਜਲਦੀ ਹੋ ਸਕੇ ਅਸੀਂ ਇਹਨੂੰ ਕਰਨ ਦੀ ਕੋਸ਼ਿਸ਼ ਕਰਾਂਗੇ।
ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ। ਵਾਹਿਗੁਰੂ ਹੋਰ ਬਰਕਤਾਂ ਪਾਵੇ। ਤੇ ਇਸ ਗੱਲ ਦੇ ਲਈ ਮੇਰਾ ਖਿਆਲ ਹੈ ਕਿ ਜਿੰਨਾ ਵੀ ਸਿੱਖ ਜਗਤ ਹੈ, ਉਹਨਾਂ ਨੂੰ ਖੁਸ਼ ਤਾਂ ਹੋਣਾ ਚਾਹੀਦਾ ਹੈ ਕਿ ਜਿਹੜੀਆਂ ਜੋ ਵੀ ਤੁਸੀਂ ਕੰਟਰੋਵਰਸੀਜ਼ ਦੇਖਦੇ ਹੋ, ਉਹਨਾਂ ਨੂੰ ਇੱਕ ਪਾਸੇ ਵੀ ਰੱਖ ਦਈਏ ਤਾਂ ਘੱਟੋ ਘੱਟ ਇੱਕ ਜਿਹੜੀ ਹੈ ਉਹ ਵਿਰਾਸਤ ਦੇ ਵਿੱਚੋਂ ਤੁਹਾਨੂੰ ਇੱਕ ਚੀਜ਼ ਤਾਂ ਮਿਲੂਗੀ। ਸਮਾਂ ਉਹ ਕਹਿੰਦੇ ਹਾਲੇ ਤੈਅ ਨਹੀਂ, ਪਰ ਮਿਲੂ ਜ਼ਰੂਰ, ਔਰ ਲੋਕਾਂ ਲਈ ਔਰ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਇਹ ਜਾਣਕਾਰੀ ਜ਼ਰੂਰ ਇੱਕ ਵੱਡੀ ਹੋ ਸਕਦੀ ਹੈ ਕਿ todar mal ਕੌਣ ਸੀ ਔਰ ਇਸ ਜਹਾਜ਼ ਹਵੇਲੀ ਦਾ ਇਤਿਹਾਸ ਕੀ ਕੁਝ ਹੈ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।